ਮਿਰਜ਼ਾਪੁਰ ਰਹਿੰਦੇ ਨਾ ਅਸੀਂ, ਸਾਡੇ ਅੰਬ ਹੀ ਬੂਟਾ ਕੁੜੀ ਹੋਵੇ ਨਾ, ਉੱਤੋਂ ਸੁੱਕ ਜਾ ਕਰਨ
ਆ ਵੇਖੋ ਜੀ ਵੀਰ ਦੇ ਅੰਬ ਦਾ ਬੂਟਾ ਵੇਖੋ ਕਿੱਡਾ ਸ਼ਾਨਦਾਰ ਹੈ।
ਬਸ ਉਹ ਹੀ ਨੁਕਸ ਸਾਡੇ ਆ।
ਕਰੂੰਬਲੀਆਂ ਥੱਲਿਓਂ ਫਿਰ। ਉਹ ਸਾਨੂੰ ਪਤਾ ਕੀ ਕਹਿੰਦਾ ਹੁੰਦਾ, ਜੇ ਕੋਈ ਕੁੱਤਾ ਕੱਤਾ ਮਰੇ ਨਾ ਤੇ ਤੇ ਮੋਢੇ ਨਾਲ ਦੱਬ ਦਿਓ ਜੇ।
ਇਹ ਲੱਗੇ ਨਾ ਅੰਬ,
ਭਾਵੇਂ ਤੁਹਾਡਾ ਬਾਹਰ ਰੱਬ ਸੋ ਕੁੱਤਾ ਮਰ ਗਿਆ, ਅਸੀਂ ਉਹਦੇ ਮੋਢੇ ਨਾਲ ਦੱਬਤਾ, ਉਹ ਸਾਲਾ ਸਗੋਂ ਹੀ ਸੁੱਕ ਗਿਆ।
ਅੰਬ ਦੇ ਮੁੱਢ ਤੇ ਦੱਬਤਾ।
ਆਹ ਗੱਲ ਹੀ
ਉਹ ਮੇਰੇ ਨਾ ਮੈਨੂੰ ਇੱਕ ਬੰਦਾ ਆਂਦਾ ਵੀ ਇਹ ਖਲ ਜਿਹੜੀ ਹੈ ਨਾ,
ਹਾਂ, ਵਧੀਆ ਲੱਗੇ ਯਾਰ ਅੰਬ।
ਨਹੀਂ, ਅੰਬ ਵਾਹਵਾ ਲੱਗੇ ਨੇ ਹੁਣ ਜਾਪਦੇ ਹੈ ਹੈ।
ਨਹੀਂ ਨਹੀਂ, ਇਹ ਸਿਰਫ ਚਟਨੀ ਕੁੱਟਣ ਵਾਸਤੇ ਹੀ ਕਿ ਦੂਜਾ?
ਨਹੀਂ, ਉਹ ਚਾਰ ਵਾਲੇ ਆ, ਦੂਜੇ ਨਹੀਂ ਗੇ।
ਚਾਰ ਪਾਵਾਂਗੇ, ਛੋਟੇ ਕਾਹਨੂੰ ਖਵਾਵਾਂਗੇ?
ਅੱਛਾ,
ਤੂੜੀ ਚ ਨੱਪ ਕੇ ਕੀ ਕਰਨੇ ਆ?
ਅਚਾਰ ਵੀ, ਅਚਾਰ ਵੀ ਪਾਸੋਂ ਪਾਓ ਤੇ
ਹਾਂ, ਤੂੜੀ ਚ ਨੱਪ ਗਏ।
ਲੰਗੜਾ ਲੰਗੜਾ ਅੰਬ ਹੈ, ਲੰਗੜਾ।
ਲੰਗੜਾ ਅੰਬ ਹੈ। ਮੇਰੇ ਤੇ ਲੱਤਾਂ ਸਹੀ ਲੱਗਦੀਆਂ ਇਹਦੀਆਂ।
ਲੰਗੜੇ ਦਾ ਚਾਰ
ਇਹ ਦੂਜੇ ਆ ਵੀ ਇਹ ਪੱਕਣ ਵਾਲੇ ਹੀ ਆ।
ਪੂਰਾ ਯਾਰ ਬੂਟਾ ਭਰਿਆ ਹੋਇਆ ਹੈ।
ਲੰਗੜਾ ਨਾ ਉਹ ਚੂਪਣ ਵਾਲਾ ਹੁੰਦਾ ਵੈਸੇ, ਇੱਕ ਦੂਜਾ ਹੁੰਦਾ, ਉਹ ਹੁੰਦਾ ਕੇਲਾ ਅੰਬ ਜਿਹੜਾ ਹੁੰਦਾ, ਉਹ ਚਾਰ ਵਾਲਾ ਹੁੰਦਾ।
ਚਟਨੀ ਬਣਾਓ ਭਾਵੇਂ।
ਉਹ ਅੰਬ ਖਾਣ ਵਾਲਾ ਲੰਗੜਾ।
ਇਹ ਲੰਗੜਾ ਏ।
ਚਾਰ ਭਰਾ
ਇਹ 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 ਇਹ
ਤੇ ਉਹ ਮੈਨੂੰ ਆਖਣ ਲੱਗਾ ਵੀ ਖਲ ਨਾ ਇਹਦੇ ਦੋਵਾਂ ਹੀ
ਵਧੀਆ ਲੱਗਿਆ ਵੇ।
ਲੰਗੜਾ, ਇਹਦੇ ਕੇਲੇ ਅੰਬ ਚ ਲੱਗ ਲੱਗਦਾ
ਪਾ ਦੇ।
ਕਾਫੀ ਤਗੜਾ ਬੂਟਾ ਵੀਰ ਦਾ,
ਕਿ
ਆਲੂਆਂ ਦੇ ਤੇ ਤੇ ਬੂਟੇ ਹੀ ਅੰਬਾਂ ਦੇ ਚਾਰਾਂ ਦੇ, ਉਹ ਮੈਂ ਉਹਦੇ ਪਾਤਾ ਨੇੜੇ
ਜਗਤਾਰ ਸਿੰਘ ਦਾ।
ਨੇ ਅਸੀਂ ਵਾਹਵਾ ਲੱਗੇ ਨੇ ਪਰ
ਕੀ ਆ।
ਦੇਣਾ ਬੰਦਾ
ਆਹ ਨੇ ਜਗਤਾਰ ਸਿੰਘ ਜੀ ਮਾਲਕ।
ਚਲਾ ਫੇ ਚੱਲੀਏ।
ਇਹ ਕਦੋਂ ਦਾ ਬੂਟਾ ਵੀਰ ਆਪਣਾ?
ਹੋ ਗਏ ਦਸ ਕੁ ਸਾਲ।
ਇਹਨੇ ਜੰਮਣ ਤੋਂ ਪਹਿਲਾਂ।
ਦਸ ਸਾਲ ਹੋ ਗਿਆ ਹੈ। ਤੇ ਕਦੋਂ ਦਾ ਫਲ ਪੈਣ ਦਿਆ ਇਹਨੂੰ?
ਐਤਕੀ ਪਹਿਲੇ ਸਾਲ ਲੱਗਾ, ਪਹਿਲੇ ਸਾਲ।
ਪਹਿਲੇ ਸਾਲ ਹੀ ਲੱਗਾ? ਚਲੋ ਪਹਿਲੇ ਸਾਲ ਹੀ ਆ ਗਏ ਅਸੀਂ ਪੱਤਰਕਾਰ।
ਪਹਿਲੇ ਸਾਲ ਲੱਗਾ ਤੇ ਮਗਰਲੇ ਸਾਲ ਉਹਦਾ ਨਾਲ ਲੱਗ
ਹਾਂ,
ਹਾਂ ਬਈ।
ਤੇ ਹਾਲੇ ਮਤਲਬ ਮਿੱਠੇ ਹਾਲੇ ਉਹ ਤੇ ਨਹੀਂ ਤਿਆਰ?
ਨਹੀਂ ਹੈ ਦੂਜੇ ਉਹ ਜਿਹਨੇ ਚੋਸਾ ਅੰਬ ਨੀਗਾ, ਉਹ ਇਹ ਪਰ ਡਿੱਗ ਜਾਂਦੇ ਨੇ।
ਅੱਛਾ ਜੀ,
ਹੈ ਬਈ।
ਅੱਛਾ, ਡਿੱਗਦੇ ਰਹਿੰਦੇ ਨੇ ਹੈਂ।
ਹਾਂ, ਡਿੱਗਦੇ ਰਹਿੰਦੇ।
ਮਤਲਬ ਉਵੇਂ ਕੋਈ ਚੀਜ਼ ਕੋਈ
ਨਾ ਕੋਈ ਨਹੀਂ, ਕੋਈ ਸਪਰੇਅ ਨਹੀਂ, ਕੋਈ ਕੁਛ ਨਹੀਂ,
ਨਹੀਂ ਨਹੀਂ, ਮਤਲਬ ਡਿੱਗਦੇ ਕਾਹਤੋਂ ਨੇ? ਕੀ
ਕੋਈ ਹਵਾ
ਹਵਾ ਨਾਲ ਹੀ।
ਹਵਾ ਦਾ ਕਾਰਨ ਹੈ?
ਇਹ ਨਾ ਕੁਝ ਬਿਮਾਰੀ ਹੈ ਇਹਦੇ ਗਲ ਜਿਹੜੀ ਹੈ, ਇਹਦੀ ਹੈ ਨਾ ਗੰਢ ਜੀ।
ਅੱਛਾ ਅੱਛਾ, ਸਪਰੇਅ ਸਪਰੂ ਇਹਨੂੰ ਕੋਈ ਕਰਨ ਦੀ ਲੋੜ
ਆਹ ਅੰਬ ਹੀ ਨਾ ਉਹਨੂੰ ਹਰ ਸਾਲ ਲੱਗਦੇ
ਕੋਈ ਸਪਰੇਅ ਨਹੀਂ।
ਹੈ?
ਐਰਕੀ ਨਹੀਂ ਲੱਗੇ,
ਹੈ।
ਮੈਂ ਉਹ ਉਹ ਇੱਕ
ਐਰਕੀ ਨਹੀਂ ਲੱਗੇ।
ਆਹ ਵੇਖੋ ਵੀਰ ਦਾ,
ਉਹਨੂੰ ਹੋਰ ਬਿਮਾਰੀ ਹੂ, ਉਹ ਇੱਕ
ਉਹ ਜਿਹੜਾ।
ਬੜੀ ਖੁਸ਼ੀ ਹੋਈ ਹੈ ਵੇਖ ਕੇ ਆਮ।
ਸਾਲ ਲੱਗਦੀ ਛਿਲਕੇ ਬੰਨੇ, ਇੱਕ ਸਾਲ ਲੱਗਦੀ ਉਰਲੇ ਬੰਨੇ।
ਮੈਂ ਕਿਹਾ ਚਲੋ video ਜ਼ਰੂਰ ਸਾਰਿਆਂ ਤੱਕ ਸ਼ੇਅਰ ਕਰੀਏ।
ਉਹ ਮੈਂ ਨਾ ਕੱਲ ਪਰਸੋਂ ਨੂੰ ਵੇਖਿਆ ਪਰਲੇ ਪਾਸੇ,
ਜੇ ਆਪਾਂ ਆਂਦੇ ਠੰਡੇ ਏਰੀਏ 'ਚ ਹੁੰਦੇ ਨੇ, ਪਰ ਜੇ ਆਪਾਂ ਸਹੀ ਤਰ੍ਹਾਂ ਇਹਨਾਂ ਦੀ ਦੇਖਭਾਲ ਕਰੀਏ ਤੇ ਆਪਣੇ ਵੀ ਏਰੀਏ 'ਚ ਹੋ ਸਕਦੇ ਆ।
ਜੋ ਠੇਕੇ ਰੱਖਣਾ ਪੈਲੀ ਨਾਲ ਲੱਗਦੀ ਹਲਕੀ ਜਿਹੜੇ ਕੱਲ
ਮੈਂ ਨਹੀਂ ਰੱਖ
ਕੱਲ ਪਰਸੋਂ।
ਆ ਬਹੁਤ ਵਧੀਆ ਵਧੀਆ
ਜੱਗੀ ਵਾਲੀ ਰੱਖੀ ਏ ਉਰਲੇ ਬੰਨੇ, ਉਹ
ਨਾ ਪਰਲੇ ਬੰਨੇ।
ਬੂਟੇ ਭਰੇ ਪਏ।
ਉਹ ਪਾਰਲੇ ਬੰਨੇ ਤੇ ਦੂਜੀ ਦੋਵਾਂ ਦੂਜਿਆਂ ਵੀ ਰੱਖ ਰੱਖ ਪੰਜ ਕਿੱਲੇ ਨਾਲ ਡਰਦੇ ਰਹਿੰਦੇ ਨੇ।
ਤੇ video ਕਿਵੇਂ ਲੱਗੀ ਸਾਰਿਆਂ ਨੇ ਸ਼ੇਅਰ ਕਰਨੀ। ਥੋੜ੍ਹੇ ਜਿਹੇ ਭਾਜੀ ਲੈ ਚੱਲਾ, ਜਾ ਕੇ ਚਟਨੀ ਚੁਟਨੀ ਬਣਾਵਾਂਗੇ ਤੇ ਕੋਈ ਤੂੜੀ 'ਚ ਨੱਪ ਕੇ ਵੇਖਾਂ ਕਿਵੇਂ ਦਾ ਸਵਾਦ ਆਉਂਦਾ ਇਹਦਾ।
ਹੁਣ ਘਾਹ ਉਹਨੇ ਕੀਤਾ ਹੀ ਕਾਲੇ ਨੇ ਢਾਈ ਕਿੱਲੇ ਢਾਈ ਹੋ ਗਏ ਪੰਜ, ਇਹ ਜੇ ਪੰਜਾਂ ਸੱਤਾਂ ਕਿੱਲਿਆਂ ਦੀ ਮੋਟੀ ਲੈ ਲੈ ਬੰਦਾ ਤਾਂ ਫਿਰ ਕੀ ਹੁੰਦਾ?